ਮੇਰਾ ਭਰਾ ਮੇਰਾ ਤੇ ਪਾ ਬਾ ਚ ਆਇਆ ਮੈਨੂੰ ਤੇ ਚਾਚਾ ਚੇ ਦੱਸੀ ਨਿਰਮਲ ਸੇ ਐਕਸੀਡੈਂਟ ਹੋ ਗਿਆ ਤੇਰਾ ਭਰਾ ਪੂਰਾ ਵਗ ਗਿਆ ਮੈਂ ਤੇ ਸ਼ੁਕਰ ਇਹਨਾਂ ਦੇ ਦੋ ਕੁੜੀਆਂ ਨੇ ਅੱਛਾ ਇੱਕ ਕਾਤਾ ਹੈ ਅੰਗ ਇੱਕੋ ਹੀ ਆ ਜੋ ਮੇਰੇ ਪੈਂਡ ਵਾਲੇ ਮੇਰੇ ਲਾਕੇ ਵਾਇਆ ਰੱਖੀ ਆ ਇਨਸਾਫ ਹੋਣਾ ਚਾਹੀਦਾ ਬਾਕੀ ਕੁਝ ਨਹੀਂ ਹੋਣਾ ਚਾਹੀਦਾ ਕਿਉਂ ਜੋ ਕੋ ਜੋ ਇੱਥੇ ਹੁੰਦਾ ਹਰ ਬੰਦਾ ਜਾਣਦਾ ਹਰ ਕੁਝ ਸੋਚਦਾ ਵਾ ਕਿ ਕੀ ਹੁੰਦਾ ਤੇ ਕੀ ਨਹੀਂ ਹੁੰਦਾ ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਿਲ ਮਿਲਦਾ ਮੈਂ ਤੁਹਾਨੂੰ ਸਹੀ ਗੱਲ ਦੱਸਦਾ ਇਹ ਮੇਰੀ ਬਰਾਦਰੀ ਮੇਰਾ ਪਿੰਡ ਮੇਰਾ ਇਲਾਕਾ ਮੇਰੇ ਨਾਲ ਆ ਤੇ ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਜਿੱਥੇ ਸੱਦੋ ਕਿ ਮੈਂ ਜਾਵਾਂਗਾ ਪਰ ਸ਼ਰਤ ਹੈ ਕੋਈ ਆ ਵੀ ਇਨਸਾਫ ਮਿਲਣਾ ਚਾਹੀਦਾ ਬਾਕੀ ਇੱਥੇ ਜਿੰਨਾ ਚਿਰ ਮੇਰੇ ਆ ਬਜ਼ੁਰਗ ਬੈਠੇ ਨੇ ਮੇਰੇ ਚਾਚੇ ਤਾਏ ਬੈਠੇ ਨੇ ਜਿੰਨਾ ਚਿਰ ਇਹ ਨੇ ਕਹਿਣ ਕਿ ਮੈਂ ਉਹਨਾਂ ਚ ਲਾਜ ਨਹੀਂ ਇਥੋਂ ਚੁੱਕਣ ਦੇ ਪਿੰਡ ਮੈਨੂੰ ਕਹੂਗਾ ਮੇਰਾ ਇਲਾਕਾ ਕਹੂਗਾ ਇਹ ਤਾਂ ਹਸਦ ਨੂੰ ਮੈਂ ਚੁੱਕਣ ਦੇਣੀ ਹੈ ਭਾਵੇਂ 2 ਦਿਨ ਇੱਥੇ ਦੇ ਉਹਦਾ ਹੈਟਰੀ ਭਾਵੇਂ ਚਾਰ ਦਿਨ ਕਹਿਣ ਰਿਹਾ ਵੀ ਮੈਨੂੰ ਡਰਾਈਵਰ ਦਾ ਪਤਾ ਨਹੀਂ ਪਿੰਡ ਪਣਾ ਦੱਸੋ ਕਿ ਤੂੰ ਚੱਲ ਰਹਿ ਠੀਕ ਆ ਬਾਕੀ ਹੋਰ ਮੇਰੀ ਕੋਈ ਬੇਨਤੀ ਨਹੀਂ ਜੋ ਮੈਂ ਮਾਲਕ ਦਾ ਹੋ ਗਿਆ ਪਿੰਡ ਦੇ ਗਰੰਥੀ ਸਿੰਘ ਜਿਹਨੇ ਭਾਈ ਤਰਲੋਕ ਸਿੰਘ ਜੀ ਇੱਕ ਕਲਾ ਨੌਰ ਤੋਂ ਦਵਾਈ ਲੈ ਕੇ ਆਏ ਆ ਤੇ ਆਪਣੀ ਘਰ ਦੀ ਦਵਾਈ ਲੈਣ ਵਾਸਤੇ ਕਿਲੇ ਜਾ ਰਹੇ ਸੀਗੇ ਇੱਥੇ ਸੜਕ 'ਤੇ ਖਲੋ ਕੇ ਕਦੇ ਫੋਨ ਸੁਣਦਾ ਹੈ ਪੇ ਆਪਣਾ ਪਿੱਛੋਂ ਇਹ ਹੈਗੜਾ ਆਇਆ ਭਾਈ ਨੇ ਅਗਲੇ ਟਾਇਰ ਮਾਰ ਕੇ ਤੇ ਛੁੱਟਿਆ ਤੇ ਪਿਛਲੇ ਟਾਇਰ ਉੱਤੋਂ ਹੀ ਲੰਗੇ ਅਸੀਂ ਇਨਸਾਫ ਦੀ ਮੰਗ ਕਰਦੇ ਆਂ ਕਿ ਸਾਨੂੰ ਇਹਦਾ ਇਨਸਾਫ ਹੋਣੇ ਤੇ ਕੱਲੇ ਹੀਗੇ ਭਾਈ ਤਰਲੋਸ਼ੇ ਕੱਲਾ ਹੀਗਾ ਤੇ ਪਿੱਛੋਂ ਇਹ ਹੈਗੜਾ ਆਇਆ ਵਾ ਬਹੁਤ ਤੇਜ਼ ਰਫਤਾਰ ਅੱਗੋਂ ਟਾਇਰ ਵੱਜੇ ਆ ਡਿੱਗ ਪਿਆ ਪਿਛਲੇ ਟਾਇਰ ਉੱਤੋਂ ਹੀ ਲੰਗੇ ਆ ਤੇ ਅਸੀਂ ਇਹਦਾ ਇਨਸਾਫ ਮੰਗ ਰਹੇ ਆ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ ਉਹਨਾਂ ਤੇ ਧਰਨਾ ਲਾ ਕੇ ਰੱਖਾਂਗੇ ਠੀਕ ਹੈ ਜੀ ਹਾਂ ਜੀ ਨਾਂ ਗੁਰਕੀਰਤ ਸਿੰਘ ਲੰਬੜਦਾਰ ਐ ਮੈਂ ਬਡਾਲਾ ਬੰਕਰ ਤੋਂ ਹਾਂਜੀ ਹਾਂਜੀ ਠੀਕ ਹੈ ਭਾਜੀ ਹੈ ਡਰੱਗ ਆ ਰਿਹਾ ਸੀ ਅ ਠੀਕ ਹੈ ਜੀ ਮੈਂ ਔਰ ਸੰਦੀਪ ਮੇਰਾ ਦੋਸਤ ਹੈ ਕਲਾਨੋਰੋਂ ਆ ਰਹੇ ਆ ਇਹਨਾਂ ਚਿਕ ਨੂੰ ਅਸੀਂ ਜਦੋਂ ਓਵਰਟੇਕ ਨੇ ਆ ਕੇ ਚੱਲ ਪਿੱਛੇ ਆਪਾਂ ਗੱਲਾਂ ਕਰਦੇ ਕਰਦੇ ਉਹਨਾਂ ਚਿਕ ਨੂੰ ਇਹ ਬਜ਼ੁਰਗ ਜਿਹੜੇ ਸਾਈਡ ਤੇ ਉਹਨਾਂ ਨੇ ਕੀ ਕੀਤਾ ਵੀ ਫਰੰਟ ਤੇ ਜਾ ਕੇ ਅਗਲੇ ਟਾਇਰ ਦੇ ਵਿੱਚ ਜਿਹੜਾ ਕਿ ਬਹੁਤ ਅਨਬੈਲੈਂਸ ਸੀ ਜਿਆਦਾ ਰਫਤਾਰ ਦੇ ਵਿੱਚ ਜਿਹੜਾ ਕਿ ਉਹ ਉਹ ਅਨਬੈਲੈਂਸ ਦੇ ਵਿੱਚ ਆਈ ਆਪਣੀ ਗੱਡੀ ਪਿੱਛੇ ਕਰ ਲਈ ਵੀ ਯਾਰ ਕਿਤੇ ਸਾਨੂੰ ਵੀ ਓਵਰਟੇਕ ਕਰਨ ਲੱਗਿਆ ਨਾ ਕਰੇ ਉਹਨਾਂ ਦੇ ਉੱਤੇ ਬਜ਼ੁਰਗਾਂ ਦੇ ਉੱਤੇ ਚੜਾ ਕੇ ਉੱਤੇ ਤੇ ਮੌਕੇ ਦੇ ਉੱਤੇ ਜਿਹੜੀ ਡੈਥ ਹੋ ਗਈ ਆ ਅਸੀਂ ਉਹਨਾਂ ਦੇ ਨਾਲ ਜਿਹੜਾ ਕਿ ਵੇਖਦੇ ਆ ਵੇਖਦੇ ਆ ਉਹਨਾਂ ਚ ਇੱਕ ਨੂੰ ਫਰਾਰ ਹੋ ਗਿਆ ਵਾ ਬਾਕੀ ਇੱਥੇ ਇਕੱਠੇ ਕੋਈ ਮੋਟਰਸਾਈਕਲ ਤੇ ਆ ਰਿਹਾ ਹੈ ਕੋਈ ਸਾਈਕਲ ਤੇ ਆ ਰਿਹਾ ਇਕੱਠੇ ਹੁੰਦੇ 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 ਸਾਰੇ ਭੈਣ ਭਰਾਵਾਂ ਦਾ ਔਰ ਇਹ ਡਰਾਈਵਰ ਇਹ ਮਾਲਕ ਨੂੰ ਫੋਨ ਕੀਤਾ ਵਾ ਉਹਦਾ ਇਨਸਾਫ ਹੋਣਾ ਚਾਹੀਦਾ ਠੀਕ ਹੈ ਜੀ ਮਾਲਕ ਵੇਖੋ ਹੱਡੀਆਂ ਵੀ ਗੱਡੀਆਂ ਚਾਹੇ ਟੁਹਾਡੀਆਂ ਵੀ ਸਾਰਿਆਂ ਦੀਆਂ ਗੱਡੀਆਂ ਚੱਲਦੀਆਂ ਨੇ ਰੋਡਾਂ ਦੇ ਉੱਤੇ ਤੇ ਮਾਲਕ ਤੇ ਡਰਾਈਵਰ ਟੱਚ ਦੇ ਵਿੱਚ ਹੁੰਦੇ ਨੇ ਹੁਣ ਉਹ ਡਰਾਈਵਰ ਨੂੰ ਉਹ ਮਾਲਕ ਨੂੰ ਫੋਨ ਕਰ ਰਿਹਾ ਤੇ ਮਾਲਕ ਜਿਹੜਾ ਕੁਛ ਅੱਗੋਂ ਇਹ ਤਾਂ ਬਿਲਕੁਲ ਇਨਸਾਫੀ ਦੀ ਗੱਲ ਹੈ ਨਾ ਹੈਡਰੇ ਦੇ ਅੱਗੇ ਇਹਨਾਂ ਨੰਬਰ ਅੱਜ ਇੱਕ ਸੂਚਨਾ ਮਿਲ ਸੀ ਕਿ ਪਿੰਡ ਖੁਸ਼ੀਪੁਰ ਰਕਬਾ ਜਿਹੜਾ ਪਿੰਡ ਦਾ ਮੇਨ ਰੋਡ ਬਟਾਲਾ ਉੱਥੇ ਇੱਕ ਰੋਡ ਐਕਸੀਡੈਂਟ ਹੋਇਆ ਜਿੱਥੇ ਪਹੁੰਚੇ ਇੱਥੇ ਆਪਾਂ ਤੇ ਇੱਥੇ ਗਰੰਤੀ ਸਿੰਘ ਨੇ ਤਰਲੋਕ ਸਿੰਘ ਨਾਲsinghara ਸਿੰਘ ਪਿੰਡ ਖੁਸ਼ੀਪੁਰ ਤੋਂ ਆਏ ਗਰੰਤੀ ਸਿੰਘ ਜੇਵਾ ਕਰਦਿਆ ਪਿੰਡ ਵਿੱਚ ਕੋਲ ਰਹਿਣ ਵਾਲੇ ਜਿਹੜੇ ਮੁਰਸਾਦ ਆ ਰਹੇ ਸੀ ਤੇ ਹੈਡਰਾ ਮਸ਼ੀਨ ਜਿਹੜੀ ਆ ਕ੍ਰੇਨ ਜੀ ਹੁੰਦੀ ਆ ਯਾਰੀ ਕਲਰ ਤੋਂ ਤੇ ਕੋਤੇ ਇਹ ਸਵੇਰ 3:30 ਵਜੇ ਤੇ 3 ਵਜੇ ਨਾਲ ਮੌਕੇ ਤੇ ਜੀ ਗਰੰਤ ਸਿੰਘ ਦੀ ਮੌਤ ਹੋ ਗਈ ਹੈ। ਹੈੱਡ ਦਾ ਡਰਾਈਵਰ ਆ ਉਹ ਮੌਕੇ ਤੇ ਖੜਾ ਰਿਹਾ। ਉਹਦਾ ਨਾਮ ਲਇਆ ਜਾ ਰਿਹਾ ਤੇ ਕਾਨੂੰਨੀ ਕਾਰਵਾਈ ਸਮਝਦੇ ਰਹੀ ਜਾ ਰਹੀ ਹੈ। ਪਿੰਡ ਵਾਲੇ ਵੱਲੋਂ ਧਰਨਾ ਇੱਥੇ ਲਗਾਇਆ ਗਿਆ ਬਿਠੀ ਨਹੀਂ ਆ। ਪਿੰਡ ਵਾਲੇ ਖੁਸ਼ੀਪੁਰ ਤੋਂ ਆਏ ਆਪਣੇ। ਖੁਸ਼ੀਪੁਰ ਤੋਂ ਆਏ ਉਹਨਾਂ ਜਿਹੜੇ ਪਿੰਡ ਵਾਲੇ ਵਸਾਈ ਉਹ ਆਏ ਇੱਥੇ। ਰਸਤਾ ਬੰਦ ਕੀਤਾ ਗਿਆ। ਰਸਤਾ ਬੰਦ ਕਿਉਂ ਮੰਗ ਕਰਦੇ ਨੇ? ਮੰਗੋ ਪਰਚਾ ਦਾ ਗਰੰਡੇ ਨਾਲ ਡਰਾਈਵਰ ਕਿਤੇ ਲੱਗੋ ਡਰਾਈਵਰ ਆ ਬਰੇ। ਕਾਰਵਾਈ ਕਰਵੇ। ਪੱਛਾ ਦੇਰ ਜੋ ਬੰਦੀ ਕਾਰਵਾਈ ਕਰ ਰਹੇ।